ਇੱਕ ਵਾਰ ਇੱਕ ਧੋਬੀ ਆਪਣੇ ਖੋਤੇ ਨੂੰ ਲੈ ਕੇ ਕਿਤੇ ਜਾ ਰਿਹਾ ਸੀ। ਉਹ ਜੰਗਲ ਦੇ ਰਸਤੇ ਤੋਂ ਲੰਘ ਰਿਹਾ ਸੀ। ਜਦੋਂ ਉਹ ਜੰਗਲ ਵਿੱਚੋਂ ਲੰਘ ਰਿਹਾ ਸੀ ਤਾਂ ਉਸਦਾ ਖੋਤਾ ਇੱਕ ਟੋਏ ਵਿੱਚ ਡਿੱਗ ਪਿਆ। ਧੋਬੀ ਸੋਚਣ ਲੱਗ ਪਿਆ ਕਿ ਹੁਣ ਕੀ ਕੀਤਾ ਜਾਵੇ। ਧੋਬੀ ਨੇ ਪੂਰੀ ਕੋਸ਼ਿਸ਼ ਕੀਤੀ ਕਿ ਖੋਤਾ ਟੋਏ ਵਿੱਚੋਂ ਬਾਹਰ ਨਿਕਲ ਆਏ, ਪਰ ਖੋਤਾ ਟੋਏ ਵਿੱਚੋਂ ਬਾਹਰ ਨਹੀਂ ਨਿਕਲ ਸਕਿਆ। ਹੁਣ ਤਾਂ ਖੋਤਾ ਵੀ ਥੱਕ ਗਿਆ ਸੀ। ਧੋਬੀ ਵੀ ਬਹੁਤ ਕੋਸ਼ਿਸ਼ ਕਰਨ ਤੋਂ ਬਾਅਦ ਹੁਣ ਹਾਰ ਮੰਨ ਗਿਆ। ਹੁਣ ਧੋਬੀ ਸੋਚਣ ਲੱਗ ਪਿਆ ਕਿ ਸੂਰਜ ਡੁੱਬਣ ਲੱਗ ਪਿਆ ਹੈ ਤੇ ਹੁਣ ਮੈਨੂੰ ਜੰਗਲ ਛੱਡਣਾ ਪਵੇਗਾ। ਉਹ ਸੋਚ ਰਿਹਾ ਸੀ ਕਿ ਖੋਤਾ ਮਰ ਗਿਆ ਹੈ। ਉਹ ਬਹੁਤ ਹੀ ਨਿਰਾਸ਼ ਹੋ ਗਿਆ। ਉਹ ਸੋਚ ਰਿਹਾ ਹੈ ਕਿ ਹੁਣ ਮੈਂ ਇਸ ਨੂੰ ਇੱਥੇ ਹੀ ਦਫ਼ਨ ਕਰ ਦੇਵਾਂ। ਉਸ ਨੇ ਟੋਏ ਵਿੱਚ ਡਿੱਗੇ ਹੋਏ ਖੋਤੇ ਉੱਤੇ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ। ਜਦੋਂ ਖੋਤੇ ਉੱਤੇ ਮਿੱਟੀ ਪਈ ਤਾਂ ਅਚਾਨਕ ਉਸ ਨੂੰ ਹੋਸ਼ ਆ ਗਿਆ। ਉਸ ਨੇ ਆਪਣੇ ਉੱਪਰੋਂ ਮਿੱਟੀ ਝਾੜ ਕੇ ਆਪਣੇ ਥੱਲੇ ਕਰ ਦਿੱਤੀ ਅਤੇ ਇਸ ਤਰ੍ਹਾਂ ਉਹ ਉੱਪਰ ਹੋ ਗਿਆ। ਇਸੇ ਤਰ੍ਹਾਂ ਹੀ ਧੋਬੀ ਮਿੱਟੀ ਖੋਤੇ ਉੱਤੇ ਪਾਈ ਗਿਆ ਤੇ ਖੋਤਾ ਮਿੱਟੀ ਝਾੜ ਕੇ ਆਪਣੇ ਥੱਲੇ ਕਰਦਾ ਰਿਹਾ। ਇਸ ਤਰ੍ਹਾਂ ਕਰ ਕਰਕੇ ਖੋਤਾ ਉੱਪਰ ਆ ਗਿਆ। ਦੋਸਤੋ, ਹੁਣ ਤੁਸੀਂ ਇੱਥੇ ਦੇਖੋ ਕਿ ਧੋਬੀ ਨੇ ਤਾਂ ਇਹ ਸੋਚਿਆ ਸੀ ਕਿ ਖੋਤਾ ਮਰ ਗਿਆ ਹੈ ਤੇ ਖੋਤਾ ਵੀ ਹਿੰਮਤ ਹਾਰ ਗਿਆ ਸੀ। ਧੋਬੀ ਨੇ ਮਹਿਸੂਸ ਕੀਤਾ ਕਿ ਉਸ ਕੋਲ ਹੁਣ ਕੋਈ ਰਸਤਾ ਨਹੀਂ ਹੈ। ਧੋਬੀ ਪਹਿਲਾਂ ਹੀ ਹਾਰ ਮੰਨ ਚੁੱਕਾ ਸੀ। ਫਿਰ ਅਚਾਨਕ ਹੀ ਇੱਕ ਰਸਤਾ ਨਿਕਲ ਆਇਆ। ਠੀਕ ਇਸੇ ਤਰ੍ਹਾਂ ਹੀ ਸਾਡੇ ਸਾਹਮਣੇ ਵੀ ਕਈ ਵਾਰ ਕੋਈ ਵੱਡੀ ਸਮੱਸਿਆ ਆ ਜਾਂਦੀ ਹੈ। ਜਦ ਸਾਨੂੰ ਇਹ ਲੱਗਦਾ ਹੈ ਕਿ ਸਾਡੇ ਸਾਹਮਣੇ ਇਸ ਮੁਸੀਬਤ ਵਿੱਚੋਂ ਨਿਕਲਣ ਦਾ ਕੋਈ ਹੱਲ ਨਹੀਂ ਹੈ, ਪਰ ਅਸੀਂ ਬਿਲਕੁਲ ਗਲਤ ਹਾਂ, ਕਿਉਂਕਿ ਹਰ ਮੁਸ਼ਕਲ ਦਾ ਹੱਲ ਜ਼ਰੂਰ ਹੁੰਦਾ ਹੈ, ਪਰ ਸਾਨੂੰ ਹਰ ਮੁਸ਼ਕਲ ਵੱਡੀ ਲੱਗਦੀ ਹੈ ਕਿਉਂਕਿ ਇਹੀ ਸਾਡੀ ਸਮੱਸਿਆ ਹੈ। ਜੇਕਰ ਸਾਡੇ ਲਈ ਕੋਈ ਇੱਕ ਦਰਵਾਜ਼ਾ ਬੰਦ ਹੁੰਦਾ ਹੈ ਤਾਂ ਕਈ ਦਰਵਾਜ਼ੇ ਖੁੱਲ੍ਹਦੇ ਹਨ। ਇਸ ਲਈ ਸਾਨੂੰ ਮੁਸੀਬਤ ਦੇ ਸਮੇਂ ਸਬਰ ਤੋਂ ਕੰਮ ਲੈਣਾ ਚਾਹੀਦਾ ਹੈ ਅਤੇ ਸੋਚ ਸਮਝ ਕੇ ਹਰ ਫੈਸਲਾ ਕਰਨਾ ਚਾਹੀਦਾ ਹੈ।